ਸੂਟ ਪਸੰਦ ਕਿ ਜੀਨ ਤੈਨੂੰ ਨਹੀਂ, ਸੂਟ ਪਸੰਦ ਕਿ ਜੀਨ ਤੈਨੂੰ।
ਯਾਰੋ, ਅੱਜ ਦਾ ਟਾਈਮ ਨਾ ਬਸ ਰੀਲਾਂ ਦਾ ਆ ਗਿਆ ਏ। ਆਹ ਰੀਲਾਂ ਨੇ ਨਾ ਬਹੁਤ ਸਾਰੇ ਲੋਕਾਂ ਨੂੰ ਫੇਮ ਦਵਾ ਦਿੱਤਾ ਤੇ ਬਹੁਤ ਸਾਰੇ ਲੋਕਾਂ ਦੀ ਇੱਜ਼ਤ ਖਰਾਬ ਕਰਕੇ ਵੀ ਰੱਖ ਦਿੱਤੀ। ਜ਼ਿਆਦਾਤਰ ਦੇਖਿਆ ਜਾਂਦਾ ਏ ਕਿ ਜਦੋਂ ਕੋਈ ਰੀਲ ਬਣਾ ਰਿਹਾ ਹੁੰਦਾ ਏ ਨਾ, ਤਾਂ ਦੂਜਾ ਉਸ ਦਾ ਮਜ਼ਾਕ ਉਡਾਉਂਦਾ ਏ, ਉਹ ਯਾਰ ਤੂੰ ਕਿਹੜੇ ਕੰਮੀਂ ਪਿਆ, ਤੂੰ ਰੀਲਾਂ ਬਣਾਈ ਜਾਂਦਾ ਏ। ਪਰ ਅੱਜ ਜੋ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਨ ਜਾ ਰਹੇ ਹਾਂ ਨਾ, ਉਹਦੇ ਵਿੱਚ ਤੁਸੀਂ ਦੇਖਿਓ ਵੀ ਆਹ ਰੀਲ ਨੇ ਕਿਵੇਂ ਇੱਕ ਬੰਦੇ ਦੀ ਜਾਨ ਬਚਾਈ। ਜੀ ਹਾਂ, ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ TRAIN ਦੇ ਕੋਲੇ ਇੱਕ ਵੀਰ ਨਾ ਰੀਲ ਬਣਾ ਰਿਹਾ ਸੀ। ਇਸ ਰੀਲ ਵਿੱਚ ਉਹ ਡਾਂਸ ਕਰਦਾ ਪਿਆ ਸੀ ਤੇ ਉਸ ਦਾ ਦੋਸਤ ਵੀਡੀਓ ਬਣਾ ਰਿਹਾ ਸੀ। ਤਾਂ ਅਚਾਨਕ TRAIN 'ਚੋਂ ਇੱਕ ਬਜ਼ੁਰਗ ਉਤਰਦਾ ਏ। ਬਜ਼ੁਰਗ ਉਤਰਦੇ ਉਤਰਦੇ ਡਿੱਗ ਜਾਂਦਾ ਏ ਤੇ ਉੱਥੇ ਹੀ ਇਹ ਰੀਲ ਬਣਾ ਰਿਹਾ ਵੀਰ ਜਦੋਂ ਉਸ ਨੂੰ ਦੇਖਦਾ ਏ ਤੇ ਨਾਲ ਹੀ ਉਸ ਨੂੰ ਸਾਂਭ ਲੈਂਦਾ ਏ। ਸ਼ਾਇਦ ਜੇ ਇਹ ਨੌਜਵਾਨ ਉੱਥੇ ਨਾ ਹੁੰਦਾ ਤਾਂ ਬਜ਼ੁਰਗ ਗੱਡੀ ਵੱਲ ਨੂੰ ਡਿੱਗ ਜਾਂਦਾ। ਪਰ ਕਹਿੰਦੇ ਨੇ ਜੋ ਵੀ ਹੁੰਦਾ ਏ ਚੰਗੇ ਲਈ ਹੁੰਦਾ ਏ। ਜੇ ਵੀਰ ਉੱਥੇ ਰੀਲ ਬਣਾ ਰਿਹਾ ਸੀ ਤਾਂ ਸ਼ਾਇਦ ਇਹ ਵੀਰ ਰੱਬ ਬਣ ਕੇ ਇਸ ਬਜ਼ੁਰਗ ਲਈ ਆਇਆ ਸੀ ਤੇ ਇਸ ਨੇ ਬਜ਼ੁਰਗ ਨੂੰ ਬਚਾ ਲਿਆ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।